ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਅਪਡੇਟ ਰਹਿਣ ਵਾਲੀ ਜੀ ਕੈਨਰਾ ਬੈਂਕ ਵੱਲੋਂ ਜਾਰੀ ਕੀਤਾ ਗਿਆ ਅਪ੍ਰੈਂਟਾਈਜ਼ ਜਗ੍ਹਾ ਵੈਕੈਂਸੀਆਂ ਦੀ ਅਨਾਉਂਸਮੈਂਟ ਬਾਰੇ ਆਪਾਂ ਗੱਲ ਕਰਾਂਗੇ, ਜਿਨ੍ਹਾਂ ਨੂੰ ਕਿ ਆਨਲਾਈਨ ਅਪਲਾਈ ਤੇਈ ਨੌ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਬਾਰਾਂ ਦਸ ਦੋ ਹਜ਼ਾਰ ਪੱਚੀ ਅਪਲਾਈ ਕਰਨ ਦੀ ਇਸ ਵਿੱਚ ਲਾਸਟ ਡੇਟ ਰਹਿਣ ਵਾਲੀ ਹੈ। ਅਪਲਾਈ ਕਰਨ ਵਾਸਤੇ nats dot education dot gov ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਟੋਟਲ ਪੈਂਤੀ ਸੌ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਪੰਜਾਬ ਦੀਆਂ ਇਸ ਵਿੱਚ ਰਹਿਣ ਵਾਲੀਆਂ ਜੀ ਸਤਾਨਵੇਂ ਵੈਕੈਂਸੀਆਂ ਪੰਜਾਬ ਦੀਆਂ ਇਸ ਵਿੱਚ ਰਹਿਣ ਵਾਲੀਆਂ। ਅੱਗੇ ਇਸ ਵਿੱਚ ਕੀ ਕੁਆਲੀਫਿਕੇਸ਼ਨ, ਸਿਲੈਕਸ਼ਨ ਪ੍ਰੋਸੈਸ ਵਗੈਰਾ ਬਾਰੇ ਸਾਰਾ ਦੱਸਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਜੌਬ ਅਪਡੇਟ ਤੋਂ ਇਲਾਵਾ ਜੋ ਕਿ ਐਡਮਿਟ ਕਾਰਡ ਜਾਂ ਕਿਸੇ ਚੀਜ਼ ਦਾ ਰਿਜ਼ਲਟ ਅਨਾਉਂਸ ਹੁੰਦਾ, ਉਸ ਦੀ ਅਪਡੇਟ ਅਸੀਂ ਆਪਣੇ WhatsApp channel ਤੇ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਡਿਸਕ੍ਰਿਪਸ਼ਨ ਦੇ ਵਿੱਚ ਸਾਡੇ WhatsApp channel ਨੂੰ ਜਾ ਕੇ ਜ਼ਰੂਰ ਫੋਲੋ ਕਰਿਓ, ਤਾਂ ਕਿ ਜੋ ਵੀ ਅਲਰਟ ਹੁੰਦਾ ਹੈ, ਕਿਸੇ ਵੀ ਆਨਸਰ ਕੀ ਆਉਂਦੀ ਹੈ, ਰਿਜ਼ਲਟ ਆਉਂਦਾ, ਉਸ ਦਾ ਅਪਡੇਟ ਅਸੀਂ WhatsApp channel ਤੇ ਪਾਉਂਦੇ ਰਵਾਂਗੇ। ਅਪਲਾਈ ਕਰਨ ਵਾਸਤੇ ਤੁਸੀਂ ਜੀ ਕੈਨਰਾ ਬੈਂਕ ਦੀ ਵੈਬਸਾਈਟ ਤੇ ਜਾ ਕੇ, Canara bank dot bank dot I N the website ਤੇ ਜਾ ਕੇ ਉਸ ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ ਤੇ ਨੈਟਸ ਡੋਟ ਐਜੂਕੇਸ਼ਨ ਦੀ ਵੈਬਸਾਈਟ ਤੇ ਜਾ ਕੇ ਵੀ ਅਪਲਾਈ ਹੋ ਸਕਦਾ ਹੈ। ਅਪਲਾਈ ਕਰਨ ਵਾਸਤੇ ਜੋ ਕੁਆਲੀਫਿਕੇਸ਼ਨ ਦੀ ਹੈ ਜੀ, ਇੱਕ ਨੌ ਦੋ ਹਜ਼ਾਰ ਪੱਚੀ ਜੋ ਹੈ ਅਪਲਾਈ ਕਰਨ ਦੀ ਤੁਹਾਡੀ ਕੱਟ ਆਫ ਡੇਟ ਦਿੱਤੀ ਗਈ। ਤੁਹਾਡੀ ਐਜੂਕੇਸ਼ਨ ਦਾ ਸਰਟੀਫਿਕੇਟ, ਤੁਹਾਡੀ ਏਜ ਇੱਕ ਨੌ ਦੋ ਹਜ਼ਾਰ ਪੱਚੀ ਤੱਕ ਇਸ ਦੇ ਵਿੱਚ ਆਉਣੀ ਚਾਹੀਦੀ ਹੈ, ਯਾਨੀ ਕਿ ਵੀਹ ਤੋਂ ਅਠਾਈ ਸਾਲ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਇੱਕ ਨੌ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਇੱਕ ਨੌ ਦੋ ਹਜ਼ਾਰ ਪੰਜ ਤੱਕ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਏਜ ਰਿਲੈਕਸੇਸ਼ਨ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਮਿਲਣ ਵਾਲਾ ਜੀ ਐਸ ਸੀ ਐਸ ਟੀ ਨੂੰ ਪੰਜ ਸਾਲ, ਓ ਬੀ ਸੀ ਨੂੰ ਤਿੰਨ ਸਾਲ, ਪੀ ਡਬਲਯੂ ਡੀ ਨੂੰ ਦਸ ਸਾਲ ਦਾ ਇਸ ਵਿੱਚ ਛੋਟ ਮਿਲੂਗੀ। ਕੁਆਲੀਫਿਕੇਸ਼ਨ ਕੈਂਡੀਡੇਟ ਕੋਲੇ ਡਿਗਰੀ ਹੋਣੀ ਚਾਹੀਦੀ ਹੈ ਜੀ ਤੇ ਗ੍ਰੈਜੂਏਸ਼ਨ ਜਿਹੜੀ ਤੁਹਾਡੀ ਇੱਕ ਇੱਕ ਦੋ ਹਜ਼ਾਰ ਬਾਈ ਤੋਂ ਲੈ ਕੇ ਇੱਕ ਨੌ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਜਿਸ ਨੇ ਗ੍ਰੈਜੂਏਸ਼ਨ ਕਲੀਅਰ ਕੀਤੀ ਹੋਈ ਹੈ, ਉਹ ਇਸ ਵਿੱਚ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਹੋਰ ਕੋਈ ਕੈਂਡੀਡੇਟਸ ਇਸ ਵਿੱਚ ਅਪਲਾਈ ਨਹੀਂ ਕਰ ਸਕਦਾ। ਤੇ ਲੋਕਲ ਲੈਂਗੁਏਜ ਦਾ ਟੈਸਟ ਜ਼ਰੂਰ ਹੋਣਾ ਹੈ। ਜੋ ਕੈਂਡੀਡੇਟਸ ਜਿਸ ਸਟੇਟ ਵਾਸਤੇ ਅਪਲਾਈ ਕਰ ਰਹੇ, ਉਸ ਸਟੇਟ ਦੀ ਲੋਕਲ ਲੈਂਗੁਏਜ ਕੈਂਡੀਡੇਟਸ ਨੂੰ ਆਉਣੀ ਲਾਜ਼ਮੀ ਹੈ ਤੇ ਉਸ ਦਾ ਜੋ ਹੈ ਮੈਟ੍ਰਿਕ ਦੇ ਵਿੱਚ ਤੁਹਾਡੇ ਕੋਲੇ ਸਰਟੀਫਿਕੇਟ ਹੋਣਾ ਵੀ ਜ਼ਰੂਰੀ ਚਾਹੀਦਾ। ਅੱਗੇ ਇਸ ਦੀ ਗੱਲ ਕਰਦੇ ਹਾਂ ਜੀ ਆਪਾਂ ਸਿਲੈਕਸ਼ਨ ਪ੍ਰੋਸੈਸ ਤੇ ਐਪਲੀਕੇਸ਼ਨ ਫੀਸ ਵਗੈਰਾ ਬਾਰੇ।
ਇਸ ਵਿੱਚ ਟੋਟਲ ਤੁਹਾਨੂੰ ਪੰਦਰਾਂ ਹਜ਼ਾਰ ਰੁਪਿਆ ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਸਟਾਈਪੈਂਡ ਜੋ ਤੁਹਾਨੂੰ ਇਸ ਵਿੱਚ ਮਿਲਣ ਵਾਲਾ ਹੈ। ਸਿਲੈਕਸ਼ਨ ਪ੍ਰੋਸੈਸ ਇਸ ਵਿੱਚ ਜੋ ਤੁਹਾਡਾ ਤੁਸੀਂ ਅਪਲਾਈ ਕਰੋਗੇ, ਤੁਹਾਡੇ ਬਾਰ੍ਹਵੀਂ ਦੇ ਜੋ ਪੇਪਰ ਦਿੱਤੇ ਆ ਤੁਸੀਂ, ਉਸ ਦੇ ਨੰਬਰਾਂ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਸਿਲੈਕਸ਼ਨ ਤੁਹਾਡਾ ਪ੍ਰੋਸੈਸ ਰਹਿਣ ਵਾਲਾ ਹੈ, ਜਿਸ ਦੇ ਵਿੱਚ ਕਿ ਘੱਟੋ ਘੱਟ ਸੱਠ ਪਰਸੈਂਟ ਮਾਰਕਸ ਲੈਣੇ ਲਏ ਵਾਲੇ ਕੈਂਡੀਡੇਟਸ ਕੁਆਲੀਫਾਈਂਗ ਮਾਰਕਸ ਰੱਖੇ ਗਏ ਆ। ਸੱਠ ਪਰਸੈਂਟ ਤੋਂ ਉੱਤੇ ਵਾਲੇ ਕੈਂਡੀਡੇਟਸ, ਜਿਨ੍ਹਾਂ ਦੇ ਬਾਰ੍ਹਵੀਂ ਦੇ ਵਿੱਚ ਸੱਠ ਪਰਸੈਂਟ ਤੋਂ ਉੱਤੇ ਮਾਰਕਸ ਹੈ, ਉਹ ਇਸ ਵਿੱਚ ਅਪਲਾਈ ਕਰ ਸਕਦੇ ਆ। ਪਰ ਬੀਏ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ, ਪਰ ਜੋ ਸਿਲੈਕਸ਼ਨ ਰਹੂਗੀ ਉਹ ਪਲੱਸ ਟੂ ਦੇ ਮਾਰਕਸ ਦੇ ਹਿਸਾਬ ਨਾਲ ਹੋਊਗੀ ਤੇ ਪਚਵੰਜਾ percent marks S C, S T, P W D candidates ਦੀ ਹੋਣੀ ਚਾਹੀਦੀ ਹੈ। ਨੰਬਰਾਂ ਦੀ ਮੈਰਿਟ ਜੋ ਤੁਹਾਡੀ ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ, ਉਹਨਾਂ ਦੀ ਮੈਰਿਟ ਜੋ ਹੈ ਪਲੱਸ ਟੂ ਦੇ ਜੋ ਨੰਬਰ ਹੋਣਗੇ ਤੁਹਾਡੇ, ਉਸ ਹਿਸਾਬ ਨਾਲ ਇਸ ਵਿੱਚੋਂ ਬਣੂਗੀ। ਅਪਲਾਈ ਕਰਨ ਵਾਸਤੇ ਜੋ ਕੈਂਡੀਡੇਟਸ ਐਸ ਸੀ, ਐਸ ਟੀ ਤੇ ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟਸ ਆ, ਉਹਨਾਂ ਦੀ ਕੋਈ ਫੀਸ ਨਹੀਂ ਰਹਿਣ ਵਾਲੀ। ਬਾਕੀ ਸਾਰੀ ਕੈਟਾਗਰੀ ਵਾਸਤੇ ਪੰਜ ਸੌ ਰੁਪਏ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਅਪਲਾਈ ਕਰਨ ਦੀ ਲਾਸਟ ਡੇਟ ਬਾਰਾਂ ਦਸ ਦੋ ਹਜ਼ਾਰ ਪੱਚੀ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਜਾਂਦੇ ਜਾਂਦੇ ਸਾਡੇ WhatsApp channel ਨੂੰ ਜਰੂਰ ਫੋਲੋ ਕਰਿਓ, ਸਾਡੇ YouTube channel ਨੂੰ ਜਰੂਰ ਫੋਲੋ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।